ਹਾਂਜੀ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਨੂੰ ਪੂਰਾ ਸੁਣਨਾ। ਕਹਾਣੀ ਸੁਣਨ ਤੋਂ ਬਾਅਦ comment ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਣੇ। ਆਪਣੀ ਅੱਜ ਦੀ ਕਹਾਣੀ ਮੇਰੀ ਇੱਕ ਸਹੇਲੀ ਦੀ ਕਹਾਣੀ ਹੈ, ਜਿਸ ਨੇ ਇੱਕ ਗਲਤੀ ਕਰਕੇ ਆਪਣਾ ਹੱਸਦਾ ਵਸਦਾ ਘਰ ਉਜਾੜ ਲਿਆ। ਮੇਰੀ ਸਹੇਲੀ ਦੇ ਵਿਆਹ ਨੂੰ ਇੱਕ ਮਹੀਨਾ ਹੀ ਹੋਇਆ ਸੀ। ਮੇਰੀ ਸਹੇਲੀ ਦਾ ਵਿਆਹ ਉਸਦੇ ਘਰਦਿਆਂ ਨੇ ਆਪਣੀ ਮਰਜ਼ੀ ਨਾਲ ਕੀਤਾ ਸੀ ਤੇ ਮੇਰੀ ਸਹੇਲੀ ਨੂੰ ਵੀ ਉਸ ਵਿਆਹ 'ਤੇ ਕੋਈ ਇਤਰਾਜ਼ ਨਹੀਂ ਸੀ। ਪਰ ਉਸ ਨੂੰ ਨਹੀਂ ਪਤਾ ਸੀ ਕਿ ਉਹ ਵਿਆਹ ਕਰਵਾ ਕੇ ਆਪਣੇ ਘਰ ਵਾਲੇ ਨਾਲ ਥੋੜ੍ਹਾ ਸਮਾਂ ਹੀ ਰਹੇਗੀ। ਉਸਦੇ ਘਰ ਵਾਲਾ ਡਬਈ ਵਿੱਚ ਡਰਾਈਵਰੀ ਦਾ ਕੰਮ ਕਰਦਾ ਸੀ। ਵਿਆਹ ਦੇ 2 ਮਹੀਨੇ ਤੱਕ ਤਾਂ ਉਹ ਮੇਰੀ ਸਹੇਲੀ ਦੇ ਨਾਲ ਰਿਹਾ, ਪਰ ਬਾਅਦ ਵਿੱਚ ਉਹ ਡਬਈ ਚਲਿਆ ਗਿਆ। ਘਰ ਵਿੱਚ ਮੇਰੀ ਸਹੇਲੀ ਅਤੇ ਉਸ ਦੀ ਸੱਸ ਦੋਨੇ ਹੀ ਰਹਿ ਗਈਆਂ ਸੀ। ਉਸਦੇ ਸਹੁਰੇ ਦੀ ਤਾਂ ਕਾਫੀ ਟਾਈਮ ਪਹਿਲਾਂ ਮੌਤ ਹੋ ਗਈ ਸੀ। ਉਹਨਾਂ ਕੋਲ ਜ਼ਮੀਨ ਵੀ ਬਹੁਤੀ ਜ਼ਿਆਦਾ ਨਹੀਂ ਸੀ, ਬਸ ਉਹਨਾਂ ਦਾ ਗੁਜ਼ਾਰਾ ਵਧੀਆ ਹੋ ਜਾਂਦਾ ਸੀ। ਉਸਨੇ ਆਪਣੇ ਘਰ ਵਾਲੇ ਨੂੰ ਕਿਹਾ ਸੀ ਕਿ ਇੱਥੇ ਰਹਿ ਕੇ ਖੇਤੀ ਕਰ ਲਵੋ, ਬਾਹਰ ਨਾ ਜਾਓ, ਪਰ ਉਸਨੇ ਉਸਦੀ ਗੱਲ ਨਹੀਂ ਸੁਣੀ ਅਤੇ ਬਾਹਰ ਚਲਿਆ ਗਿਆ। ਮੇਰੀ ਸਹੇਲੀ ਦਾ ਉਹਦੇ ਬਿਨਾਂ ਦਿਲ ਨਹੀਂ ਸੀ ਲੱਗਦਾ। ਉਹ ਸਾਰਾ ਦਿਨ ਦੁਖੀ ਰਹਿੰਦੀ ਅਤੇ ਆਪਣੀ ਸੱਸ ਨੂੰ ਵੀ ਕੁਝ ਨਹੀਂ ਸੀ ਦੱਸ ਸਕਦੀ। ਉਹਨਾਂ ਦੇ ਘਰ ਵਿੱਚ ਉਹਨਾਂ ਦੀ ਜ਼ਮੀਨ 'ਤੇ ਕਿਸੇ ਜ਼ਿਮੀਂਦਾਰ ਦਾ ਪੁੱਤ ਕੰਮ ਕਰਦਾ ਸੀ। ਉਹ ਅਕਸਰ ਹੀ ਉਹਨਾਂ ਦੇ ਘਰ ਆਉਂਦਾ ਜਾਂਦਾ ਰਹਿੰਦਾ ਤੇ ਕਦੇ-ਕਦੇ ਉਹਨਾਂ ਦੇ ਘਰ ਸੌਂ ਵੀ ਜਾਂਦਾ ਸੀ, ਕਿਉਂਕਿ ਜਦੋਂ ਪਾਣੀ ਦੀ ਵਾਰੀ ਹੁੰਦੀ ਸੀ ਤਾਂ ਉਹ ਉਹਨਾਂ ਦੇ ਘਰ ਹੀ ਸੌਂਦਾ ਸੀ। ਉਹਨਾਂ ਦੇ ਪਸ਼ੂਆਂ ਦੀ ਸਾਂਭ ਸੰਭਾਲ ਵੀ ਉਹੀ ਕਰਦਾ ਸੀ। ਉਸ ਦਾ ਵਿਆਹ ਨਹੀਂ ਸੀ ਹੋਇਆ। ਉਹ ਮੇਰੀ ਸਹੇਲੀ ਤੋਂ 3-4 ਸਾਲ ਵੱਡਾ ਸੀ। ਕਦੇ-ਕਦੇ ਤਾਂ ਉਹ ਉਸ ਨੂੰ ਮਜ਼ਾਕ ਵਿੱਚ ਕਹਿ ਦਿੰਦਾ ਕਿ ਭਾਬੀ, ਮੇਰੇ ਲਈ ਵੀ ਕੁੜੀ ਲੱਭ ਦੇ, ਪਰ ਉਹ ਉਸ ਦੀ ਗੱਲ ਨੂੰ ਹੱਸ ਕੇ ਟਾਲ ਦਿੰਦੀ ਸੀ। ਪਹਿਲਾਂ ਤਾਂ ਉਹ ਉਸ ਨੂੰ ਜ਼ਿਆਦਾ ਨਹੀਂ ਬੁਲਾਉਂਦੀ ਹੁੰਦੀ ਸੀ, ਪਰ ਉਸ ਦੀ ਸੱਸ ਬਜ਼ੁਰਗ ਸੀ ਅਤੇ ਉਸ ਤੋਂ ਕੰਮ ਨਹੀਂ ਸੀ ਹੁੰਦਾ, ਇਸ ਲਈ ਉਹਨੂੰ ਪਸ਼ੂਆਂ ਦਾ ਕੰਮ ਦੇਖਣਾ ਪੈਂਦਾ ਸੀ। ਜਦੋਂ ਉਹ ਧਾਰਾਂ ਕੱਢਦੀ ਤੇ ਉਸ ਦੀ ਸੱਸ ਸਬਜ਼ੀ ਵਗੈਰਾ ਕੱਟ ਦਿੰਦੀ ਸੀ ਤੇ ਛੋਟੇ-ਮੋਟੇ ਹੋਰ ਕੰਮ ਕਰ ਲੈਂਦੀ ਸੀ। ਉਹਦੇ ਤੋਂ ਤੁਰ ਫਿਰ ਨਹੀਂ ਸੀ ਹੁੰਦਾ। ਉਸ ਦੇ ਗਿੱਟੇ ਗੋਡੇ ਜ਼ਿਆਦਾ ਕੰਮ ਨਹੀਂ ਸੀ ਕਰਦੇ। ਇਸ ਲਈ ਉਹ ਉਸ ਸੀਰੀ ਨਾਲ ਹੀ ਪਸ਼ੂਆਂ ਦਾ ਕੰਮ ਕਰਵਾਉਂਦੀ ਰਹਿੰਦੀ ਸੀ। ਜੇ ਕਦੇ ਕੋਈ ਕੰਮ ਕਹਿਣਾ ਹੁੰਦਾ ਤਾਂ ਉਸ ਨੂੰ ਹੀ ਕਹਿੰਦੀ। ਇੱਕ ਦਿਨ ਪਾਣੀ ਦੀ ਵਾਰੀ ਸੀ ਤੇ ਦੁਪਹਿਰ ਦੇ ਸਮੇਂ ਉਹ ਘਰੇ ਨਾ ਆਇਆ। ਪਸ਼ੂਆਂ ਨੂੰ ਹਰਾ ਚਾਰਾ ਪਾਉਣ ਦਾ ਟਾਈਮ ਹੋ ਗਿਆ ਸੀ। ਮੇਰੀ ਸਹੇਲੀ ਉਡੀਕਦੀ ਰਹੀ, ਪਰ ਉਹ ਨਾ ਆਇਆ। ਮੇਰੀ ਸਹੇਲੀ ਕਾਹਲੀ ਨਾਲ ਹਵੇਲੀ ਗਈ ਅਤੇ ਪਸ਼ੂਆਂ ਨੂੰ ਨੀਰਾ ਚਾਰਾ ਪਾਉਣ ਲੱਗੀ। ਜਦੋਂ ਉਹ ਪਸ਼ੂਆਂ ਨੂੰ ਚਾਰਾ ਪਾ ਰਹੀ ਸੀ ਤਾਂ ਉਸ ਨੂੰ ਪਤਾ ਹੀ ਨਾ ਲੱਗਿਆ ਕਿ ਉਹਨਾਂ ਦਾ ਉਹ ਸੀਰੀ ਉਸ ਦੇ ਪਿੱਛੇ ਆ ਕੇ ਖੜ੍ਹ ਗਿਆ ਸੀ ਅਤੇ ਉਸ ਵੱਲ ਵੇਖੀ ਜਾਂਦਾ ਸੀ। ਜਦੋਂ ਉਹ ਨੀਰਾ ਰਲਾ ਕੇ ਪਿੱਛੇ ਮੁੜੀ ਤਾਂ ਉਹ ਇੱਕਦਮ ਤ੍ਰਭਕ ਗਿਆ ਅਤੇ ਕਿਸੇ ਹੋਰ ਪਾਸੇ ਵੇਖਣ ਲੱਗਾ। ਮੇਰੀ ਸਹੇਲੀ ਉਸ ਨੂੰ ਕਹਿਣ ਲੱਗੀ, "ਕਿਵੇਂ ਆਂ ਦਿਉਰਾ, ਚੁੱਪ-ਚੁੱਪ ਚੋਰੀ-ਚੋਰੀ ਵੇਖੀ ਜਾਨਾਂ?" ਤਾਂ ਉਸਨੇ ਵੀ ਮਜ਼ਾਕ ਵਿੱਚ ਕਹਿ ਦਿੱਤਾ, "ਭਾਬੀ, ਤੂੰ ਕੰਮ ਕਰਦੀ ਤੁਰੀ ਫਿਰਦੀ ਕਿੰਨੀ ਸੋਹਣੀ ਲੱਗਦੀ ਆਂ। ਮੈਂ ਤਾਂ ਤੈਨੂੰ ਕਿੰਨੇ ਵਾਰ ਵੇਖਦਾ ਹਾਂ, ਤੂੰ ਹੀ ਨਹੀਂ ਮੈਨੂੰ ਵੇਖਦੀ।" ਜਦੋਂ ਉਸਨੇ ਟਿੱਚਰ ਕੀਤੀ ਤਾਂ ਮੇਰੀ ਸਹੇਲੀ ਕਹਿਣ ਲੱਗੀ, "ਬੱਸ ਕਰ ਵੇ, ਬੱਸ ਕਰ, ਕਿਉਂ ਭਾਬੀ ਨੂੰ ਟਿੱਚਰਾਂ ਕਰਦਾਂ?"
ਜਦੋਂ ਉਸਨੇ ਇਹੋ ਜਿਹਾ ਜਵਾਬ ਦਿੱਤਾ ਤਾਂ ਉਹ ਸ਼ਰਮਾ ਗਿਆ ਅਤੇ ਕਹਿਣ ਲੱਗਿਆ, "ਭਾਬੀ, ਮੈਂ ਪਾਣੀ ਲਾਉਣ ਜਾਣਾ ਹੈ, ਛੇਤੀ-ਛੇਤੀ ਮੇਰੇ ਲਈ ਚਾਹ ਬਣਾ ਦੇ, ਮੈਨੂੰ ਪਹਿਲਾਂ ਹੀ ਕੁਵੇਲਾ ਹੋ ਗਿਆ। ਨਾਲੇ ਫਿਰ ਕੀ ਹੋ ਗਿਆ ਜੇ ਤੂੰ ਨੀਰਾ ਰਲਾ ਲਿਆ, ਮੈਂ ਵੀ ਘਰੇ ਕੰਮ ਕਰਨ ਲੱਗ ਗਿਆ ਸੀ, ਇਸ ਲਈ ਮੇਰੇ ਤੋਂ ਆਇਆ ਨਹੀਂ ਗਿਆ।" ਮੇਰੀ ਸਹੇਲੀ ਨੇ ਕਦੇ ਵੀ ਉਸਦੀ ਕਿਸੇ ਟਿੱਚਰ ਨੂੰ ਸੀਰੀਅਸ ਨਹੀਂ ਸੀ ਲਿਆ, ਕਿਉਂਕਿ ਉਸਨੂੰ ਲੱਗਦਾ ਸੀ ਕਿ ਦਿਓਰ ਭਾਬੀ ਵਿੱਚ ਮਜ਼ਾਕ ਚੱਲਦਾ ਰਹਿੰਦਾ ਹੈ। ਜਦੋਂ ਉਸਨੇ ਚਾਹ ਬਣਾਉਣ ਨੂੰ ਕਿਹਾ ਤਾਂ ਉਹ ਕਹਿਣ ਲੱਗੀ ਕਿ ਅੱਜ ਤੂੰ ਮੇਰੇ ਤੋਂ ਚਾਹ ਕਿਉਂ ਬਣਵਾ ਕੇ ਪੀਂਦਾ ਹੈਂ, ਅੱਗੇ ਤਾਂ ਕਦੇ ਕਹਿਣ 'ਤੇ ਵੀ ਨਹੀਂ ਪੀਤੀ। ਤਾਂ ਉਹ ਕਹਿਣ ਲੱਗਿਆ ਕਿ ਮੈਂ ਘਰੇ ਚਾਹ ਨਹੀਂ ਪੀ ਕੇ ਆਇਆ ਸੀ। ਜਦੋਂ ਮੈਂ ਘਰ ਗਿਆ ਤਾਂ ਵੇਖਿਆ ਕਿ ਚਾਚੀ ਸੁੱਤੀ ਪਈ ਸੀ। ਮੇਰਾ ਉਸਨੂੰ ਚਾਹ ਬਣਾਉਣ ਨੂੰ ਕਹਿਣ ਨੂੰ ਦਿਲ ਨਾ ਕੀਤਾ ਤੇ ਮੈਨੂੰ ਲੱਗਿਆ ਕਿ ਤੁਸੀਂ ਇੱਥੇ ਹਵੇਲੀ ਵਿੱਚ ਹੋਵੋਗੇ, ਇਸ ਲਈ ਮੈਂ ਤੁਹਾਨੂੰ ਚਾਹ ਬਣਾਉਣ ਲਈ ਕਹਿ ਦਿੱਤਾ। ਚੱਲ ਭਾਬੀ, ਜੇ ਤੂੰ ਚਾਹ ਨਹੀਂ ਬਣਾਉਣੀ ਤਾਂ ਨਾ ਬਣਾ, ਮੈਂ ਬਿਨਾਂ ਚਾਹ ਪੀਤੇ ਹੀ ਖੇਤ ਚਲਿਆ ਜਾਂਦਾ ਹਾਂ। ਤਾਂ ਉਹ ਕਹਿਣ ਲੱਗੀ, "ਨਾ ਨਾ, ਗੁੱਸਾ ਕਿਉਂ ਕਰਦਾਂ, ਚਾਹ ਤਾਂ ਮੈਂ ਵੀ ਪੀਣੀ ਆ, ਚੱਲ ਚਾਹ ਤਾਂ ਮੈਂ ਬਣਾ ਦਿੰਨੀ ਆਂ।" ਉਹ ਕਹਿੰਦਾ, "ਤੇਰੇ ਹੱਥ ਦੀ ਬਣਾਈ ਚਾਹ ਮੈਨੂੰ ਬਹੁਤ ਸਵਾਦ ਲੱਗਦੀ ਆ, ਨਹੀਂ ਤਾਂ ਮੈਂ ਆਪ ਵੀ ਬਣਾ ਲੈਣੀ ਸੀ।" ਇਸ ਤਰ੍ਹਾਂ ਗੱਲਾਂ ਕਰਦੇ-ਕਰਦੇ ਦੋਨੋਂ ਦਿਓਰ ਭਾਬੀ ਹਵੇਲੀ ਵਿੱਚੋਂ ਘਰ ਆ ਗਏ। ਉਹ ਆ ਕੇ ਕੁਰਸੀ 'ਤੇ ਬੈਠ ਗਿਆ ਅਤੇ ਮੇਰੀ ਸਹੇਲੀ ਚਾਹ ਬਣਾਉਣ ਲੱਗੀ। ਚਾਹ ਪੀ ਕੇ ਉਹ ਖੇਤ ਚਲਿਆ ਗਿਆ। ਜਦੋਂ ਹੀ ਉਹ ਖੇਤ ਗਿਆ ਤਾਂ ਮੇਰੀ ਸਹੇਲੀ ਇੱਕਦਮ ਸੁੰਨ ਜਿਹੀ ਹੋ ਗਈ। ਜਦੋਂ ਉਹ ਉਸਦੇ ਕੋਲ ਫਿਰਦਾ ਸੀ ਤਾਂ ਉਸਨੂੰ ਬਹੁਤ ਸੋਹਣੀ ਜਿਹੀ ਖੁਸ਼ਬੂ ਆ ਰਹੀ ਸੀ। ਬਸ ਉਹ ਕੁਛ ਬੋਲੀ ਨਾ, ਚੁੱਪਚਾਪ ਕੰਮ ਕਰਦੀ ਰਹੀ। ਕੰਮ ਕਰਦੇ-ਕਰਦੇ ਉਹ ਸੋਚਣ ਲੱਗੀ ਕਿ ਮੇਰਾ ਤੇ ਛਿੰਦੇ ਦਾ ਰਿਸ਼ਤਾ ਕਿੰਨਾ ਪਿਆਰਾ ਹੈ। ਭਾਵੇਂ ਇਹ ਮੇਰਾ ਦਿਓਰ ਹੈ, ਫਿਰ ਵੀ ਗੱਲਾਂ-ਗੱਲਾਂ ਵਿੱਚ ਮੇਰਾ ਕਿੰਨਾ ਖਿਆਲ ਰੱਖਦਾ ਹੈ। ਸੋਚਦੀ-ਸੋਚਦੀ ਉਹ ਆਪਣੇ ਘਰ ਵਾਲੇ ਬਾਰੇ ਸੋਚਦੀ ਕਿ ਮੇਰੇ ਵਿਆਹ ਨੂੰ ਹਜੇ ਟਾਈਮ ਹੀ ਕਿੰਨਾ ਕੁ ਹੋਇਆ ਸੀ, ਜੇ ਮੇਰੇ ਘਰ ਵਾਲਾ ਮੇਰੇ ਕੋਲ ਹੁੰਦਾ ਤਾਂ ਸਾਡੀ ਜ਼ਿੰਦਗੀ ਕਿੰਨੀ ਸੋਹਣੀ ਹੁੰਦੀ। ਸਾਨੂੰ ਤਾਂ ਕੁਝ ਟਾਈਮ ਇਕੱਠੇ ਰਹਿਣਾ ਵੀ ਨਸੀਬ ਨਹੀਂ ਸੀ ਹੋਇਆ। ਕਦੇ-ਕਦੇ ਤਾਂ ਛਿੰਦਾ ਵੀ ਉਸਨੂੰ ਪੁੱਛ ਲੈਂਦਾ ਸੀ ਕਿ ਭਾਬੀ, ਤੂੰ ਉਦਾਸ ਕਿਉਂ ਰਹਿੰਦੀ ਆਂ, ਤੂੰ ਇੰਨਾ ਉਦਾਸ ਨਾ ਹੋਇਆ ਕਰ, ਬਾਈ ਛੇਤੀ ਗੇੜਾ ਮਾਰ ਲਊਗਾ। ਤਾਂ ਉਹ ਕਹਿ ਦਿੰਦੀ ਸੀ, "ਤੈਨੂੰ ਨਹੀਂ ਪਤਾ ਛਿੰਦਿਆ, ਨਵੀਂ ਵਿਆਹੀ ਔਰਤ ਦਾ ਆਪਣੇ ਪਤੀ ਬਿਨਾਂ ਘਰ ਵਿੱਚ ਰਹਿਣਾ ਕਿੰਨਾ ਔਖਾ ਹੁੰਦਾ ਹੈ। ਮੈਂ ਤੈਨੂੰ ਇਹ ਗੱਲ ਨਹੀਂ ਸਮਝਾ ਸਕਦੀ ਅਤੇ ਨਾ ਹੀ ਤੂੰ ਇਹ ਸਮਝ ਸਕਦਾ ਹੈਂ।" ਮੇਰੀ ਸਹੇਲੀ ਨੇ ਅੱਗੇ ਦੱਸਿਆ ਕਿ ਇੱਕ ਦਿਨ ਉਸਦੀ ਸੱਸ ਦੀ ਸਿਹਤ ਬਹੁਤ ਜ਼ਿਆਦਾ ਢਿੱਲੀ ਹੋ ਗਈ। ਉਸਦਾ ਬਲੱਡ ਵੱਧ ਗਿਆ। ਡਾਕਟਰ ਨੇ ਕਿਹਾ ਕਿ ਇਹਨਾਂ ਦਾ BP ਬਹੁਤ ਹਾਈ ਹੈ, ਇਸ ਲਈ ਇਸ ਨੂੰ ਦਵਾਈ ਦਿੱਤੀ ਹੈ ਤੇ ਆਰਾਮ ਦੀ ਲੋੜ ਹੈ। ਦਵਾਈ ਨਾਲ ਇਹਨਾਂ ਨੂੰ ਨੀਂਦ ਆਵੇਗੀ, ਤੁਸੀਂ ਇਹਨਾਂ ਦਾ ਧਿਆਨ ਰੱਖਿਓ, ਰੋਟੀ ਖਾ ਕੇ ਗੋਲੀ ਦੇਣੀ ਹੈ। ਮੇਰੀ ਸਹੇਲੀ ਨੇ ਫਟਾਫਟ ਰੋਟੀ ਬਣਾਈ ਅਤੇ ਆਪਣੀ ਸੱਸ ਨੂੰ ਰੋਟੀ ਖਵਾ ਕੇ ਉਸਨੂੰ ਦਵਾਈ ਦੇ ਦਿੱਤੀ ਅਤੇ ਉਸਨੂੰ ਸੌਣ ਲਈ ਕਹਿ ਦਿੱਤਾ। ਡਾਕਟਰ ਨੇ ਕਿਹਾ ਸੀ ਕਿ ਦਵਾਈ ਦੇ ਕੇ ਜ਼ਿਆਦਾ ਬੁਲਾਉਣਾ ਨਹੀਂ, ਕਿਉਂਕਿ ਜਿੰਨੀ ਨੀਂਦ ਆਵੇਗੀ ਓਨਾ ਹੀ ਛੇਤੀ ਠੀਕ ਹੋਣਗੇ।
ਜਦੋਂ ਉਸਨੇ ਆਪਣੀ ਸੱਸ ਨੂੰ ਨੀਂਦ ਦੀ ਗੋਲੀ ਦਿੱਤੀ ਤਾਂ ਉਹ ਅੱਧੇ ਘੰਟੇ ਬਾਅਦ ਘੂਕ ਸੌਂ ਗਈ ਅਤੇ ਘੁਰਾੜੇ ਮਾਰਨ ਲੱਗ ਗਈ। ਉਸਦਾ ਹਜੇ ਕਾਫ਼ੀ ਕੰਮ ਰਹਿੰਦਾ ਸੀ। ਛਿੰਦਾ ਵੀ ਉਸ ਦਿਨ ਉਹਨਾਂ ਦੇ ਘਰ ਸੁੱਤਾ ਸੀ, ਕਿਉਂਕਿ ਉਸਨੂੰ ਉਸਦੀ ਸੱਸ ਨੇ ਕਿਹਾ ਸੀ ਕਿ ਛਿੰਦੇ, ਅੱਜ ਤੂੰ ਇੱਥੇ ਸੌਂ ਜੀਂ। ਕਿਉਂਕਿ ਉਸਨੂੰ ਇਹ ਸੀ ਕਿ ਜੇ ਜ਼ਿਆਦਾ ਤਬੀਅਤ ਖ਼ਰਾਬ ਹੋ ਗਈ ਤਾਂ ਰਾਤ ਨੂੰ ਇਹ ਕਿਸਨੂੰ ਬੁਲਾਵੇਗੀ। ਇਸ ਲਈ ਛਿੰਦਾ ਉੱਥੇ ਹੀ ਸੌਂ ਗਿਆ। ਛਿੰਦੇ ਨੂੰ ਲੱਗਿਆ ਕਿ ਦੋਨੋਂ ਇਕੱਲੀਆਂ ਰਹਿੰਦੀਆਂ ਨੇ, ਜੇ ਇਹਨਾਂ ਨੂੰ ਲੋੜ ਪੈ ਗਈ ਤਾਂ ਇਹ ਕਿੱਧਰ ਤੁਰੀਆਂ ਫਿਰਨਗੀਆਂ। ਇਸ ਲਈ ਉਹ ਵਿਚਾਰਾ ਉਹਨਾਂ ਦੇ ਘਰ ਹੀ ਸੌਂ ਗਿਆ। ਮੇਰੀ ਸਹੇਲੀ ਨੇ ਘਰ ਦਾ ਸਾਰਾ ਕੰਮ ਨਿਬੇੜਿਆ, ਭਾਂਡੇ ਮਾਂਜੇ। ਉਸ ਤੋਂ ਬਾਅਦ ਦੁੱਧ ਗਰਮ ਕੀਤਾ। ਉਹਨਾਂ ਦੇ ਬਾਹਰਲੇ ਗੇਟ ਕੋਲ ਇੱਕ ਬੈਠਕ ਬਣੀ ਹੋਈ ਸੀ ਅਤੇ ਛਿੰਦਾ ਉਸ ਬੈਠਕ ਵਿੱਚ ਹੀ ਪੈ ਗਿਆ ਸੀ। ਮੇਰੀ ਸਹੇਲੀ ਨੇ ਸੋਚਿਆ ਕਿ ਛਿੰਦਾ ਬਿਨਾਂ ਦੁੱਧ ਦੇ ਕਿਵੇਂ ਸੌਂਵੇਗਾ। ਉਸਨੇ ਦੁੱਧ ਦਾ ਗਲਾਸ ਭਰਿਆ ਅਤੇ ਛਿੰਦੇ ਨੂੰ ਦੁੱਧ ਫੜਾਉਣ ਚਲੀ ਗਈ। ਉਸਨੇ ਦਰਵਾਜ਼ਾ ਖੜਕਾਇਆ, ਛਿੰਦੇ ਨੇ ਦਰਵਾਜ਼ਾ ਖੋਲ੍ਹ ਦਿੱਤਾ। ਜਦੋਂ ਉਸਨੇ ਦੁੱਧ ਫੜਾਇਆ ਤਾਂ ਉਹ ਕਹਿੰਦਾ, ਬਹਿ ਜਾ ਭਾਬੀ, ਚਾਰ ਗੱਲਾਂ ਹੀ ਕਰ ਲਾ। ਤਾਂ ਮੇਰੀ ਸਹੇਲੀ ਛਿੰਦੇ ਨਾਲ ਗੱਲਾਂ ਕਰਨ ਲੱਗੀ। ਕਾਫ਼ੀ ਦੇਰ ਤੱਕ ਉਹ ਗੱਲਾਂ ਕਰਦੇ ਰਹੇ। ਮੇਰੀ ਸਹੇਲੀ ਨੂੰ ਵੀ ਆਪਣੇਪਣ ਦਾ ਅਹਿਸਾਸ ਹੋਇਆ, ਕਿਉਂਕਿ ਬਹੁਤ ਸਮੇਂ ਤੋਂ ਉਸਨੇ ਆਪਣੇ ਦਿਲ ਦੀ ਗੱਲ ਕਿਸੇ ਨਾਲ ਨਹੀਂ ਕੀਤੀ ਸੀ। ਗੱਲਾਂ ਕਰਨ ਤੋਂ ਬਾਅਦ ਉਹ ਆਪਣੀ ਸੱਸ ਕੋਲ ਆ ਕੇ ਸੌਂ ਗਈ। ਲੇਟ ਸੌਣ ਕਰਕੇ ਸਵੇਰੇ ਉਸਨੂੰ ਜਾਗ ਨਾ ਆਈ। ਛਿੰਦੇ ਨੇ ਆਵਾਜ਼ ਮਾਰੀ ਤੇ ਕਿਹਾ ਕਿ ਭਾਬੀ, ਚਾਹ ਬਣਾ ਦੇ, ਮੈਂ ਖੇਤ ਜਾਣਾ ਹੈ। ਮੇਰੀ ਸਹੇਲੀ ਭੱਜ ਕੇ ਉੱਠੀ। ਉਸਨੇ ਦੇਖਿਆ ਉਸਦੀ ਸੱਸ ਹਜੇ ਵੀ ਸੁੱਤੀ ਪਈ ਸੀ। ਉਹ ਫਟਾਫਟ ਰਸੋਈ ਵਿੱਚ ਗਈ, ਉਸਨੇ ਚਾਹ ਬਣਾਈ। ਛਿੰਦਾ ਚਾਹ ਪੀ ਕੇ ਖੇਤ ਚਲਿਆ ਗਿਆ ਅਤੇ ਉਸਨੇ ਆਪਦੀ ਸੱਸ ਨੂੰ ਉਠਾ ਕੇ ਚਾਹ ਪਿਆਈ। ਉਸਨੇ ਫਟਾਫਟ ਘਰ ਦੇ ਕੰਮ ਨਿਬੇੜ ਲਏ। ਉਹ ਬਹੁਤ ਖੁਸ਼ ਨਜ਼ਰ ਆ ਰਹੀ ਸੀ। ਉਸਦੀ ਖੁਸ਼ੀ ਦੀ ਵਜ੍ਹਾ ਉਸਨੂੰ ਵੀ ਨਹੀਂ ਪਤਾ ਸੀ, ਪਰ ਉਹ ਆਪਣੇ ਆਪ ਨੂੰ ਬਹੁਤ ਹਲਕਾ ਮਹਿਸੂਸ ਕਰ ਰਹੀ ਸੀ, ਜਿਵੇਂ ਬਹੁਤੀ ਲੰਬੀ ਬਿਮਾਰੀ ਦੇ ਬਾਅਦ ਉਹ ਠੀਕ ਹੋਈ ਹੋਵੇ। ਕੰਮ ਕਰਨ ਤੋਂ ਬਾਅਦ ਉਸਨੇ ਆਪਣੀ ਸੱਸ ਨੂੰ ਦਵਾਈ ਦਿੱਤੀ, ਉਸ ਦੀ ਸਾਂਭ ਸੰਭਾਲ ਕੀਤੀ। ਦੁਪਹਿਰ ਵੇਲੇ ਛਿੰਦਾ ਘਰ ਆਇਆ ਅਤੇ ਕਹਿਣ ਲੱਗਿਆ, ਭਾਬੀ, ਤੁਸੀਂ ਆਰਾਮ ਕਰਿਓ, ਪਸ਼ੂਆਂ ਦਾ ਕੰਮ ਮੈਂ ਕਰ ਆਉਣਾ ਹਾਂ। ਤਾਂ ਉਹ ਕਹਿਣ ਲੱਗੀ, ਨਹੀਂ ਛਿੰਦੇ, ਪਸ਼ੂਆਂ ਦਾ ਤਾਂ ਸਾਰਾ ਕੰਮ ਮੈਂ ਨਿਬੇੜ ਆਈ ਹਾਂ, ਹਵੇਲੀ ਦੇ ਵਿੱਚ ਤਾਂ ਹੁਣ ਕੋਈ ਕੰਮ ਨਹੀਂ ਆ। ਜਦੋਂ ਉਸਨੇ ਇੱਦਾਂ ਕਿਹਾ ਤਾਂ ਛਿੰਦਾ ਕਹਿੰਦਾ, ਕਿਵੇਂ ਭਾਬੀ, ਲੱਗਦਾ ਅੱਜ ਤਾਂ ਬਾਈ ਦਾ ਫੋਨ ਆਇਆ ਹੋਊਗਾ, ਤੂੰ ਤਾਂ ਬੜੀ ਖੁਸ਼ ਨਜ਼ਰ ਆ ਰਹੀ ਆਂ, ਅੱਜ ਤੂੰ ਟੌਰ ਵੀ ਬੜੀ ਕੱਢੀ ਆ। ਤਾਂ ਮੇਰੀ ਸਹੇਲੀ ਉਸਨੂੰ ਕਹਿਣ ਲੱਗੀ, ਨਹੀਂ ਛਿੰਦਿਆ, ਤੇਰਾ ਬਾਈ ਮੈਨੂੰ ਕਦੋਂ ਫੋਨ ਕਰਦਾ ਹੈ, ਉਹ ਤਾਂ ਬਾਹਰ ਜਾ ਕੇ ਮੈਨੂੰ ਭੁੱਲ ਹੀ ਗਿਆ ਹੈ। ਮੈਨੂੰ ਤਾਂ ਬਸ ਪਤਾ ਨਹੀਂ ਕਿਉਂ ਅੱਜ ਅਜੀਬ ਜਿਹੀ ਖੁਸ਼ੀ ਆ ਰਹੀ ਹੈ। ਮੇਰਾ ਦਿਲ ਕੀਤਾ ਕਿ ਮੈਂ ਚੰਗੀ ਤਰ੍ਹਾਂ ਤਿਆਰ ਹੋਵਾਂ ਅਤੇ ਕੰਮ ਕਰਨ ਨੂੰ ਵੀ ਮੇਰਾ ਬੜਾ ਦਿਲ ਕੀਤਾ। ਇਸ ਲਈ ਮੈਂ ਸਾਰੇ ਕੰਮ ਭੱਜ ਭੱਜ ਕੇ ਨਿਬੇੜ ਦਿੱਤੇ। ਮੇਰਾ ਦੁੱਖ ਸੁੱਖ ਤਾਂ ਤੂੰ ਹੀ ਸੁਣਦਾ ਹੈਂ। ਤੂੰ ਮੇਰੇ ਨਾਲ ਇੰਨੀਆਂ ਗੱਲਾਂ ਕੀਤੀਆਂ ਕਿ ਮੇਰਾ ਮਨ ਹਲਕਾ ਹੋ ਗਿਆ। ਤੈਨੂੰ ਤਾਂ ਪਤਾ ਹੀ ਹੈ, ਮੇਰੇ ਭਰਾ ਭਰਜਾਈ ਵੀ ਮੇਰੇ ਕੋਲ ਨਹੀਂ ਆਉਂਦੇ ਅਤੇ ਮੇਰੀ ਮਾਂ ਬਜ਼ੁਰਗ ਹੈ, ਉਸ ਤੋਂ ਵੀ ਚੱਲਿਆ ਫਿਰਿਆ ਨਹੀਂ ਜਾਂਦਾ। ਮੈਂ ਵੀ ਆਪਣੇ ਪੇਕੇ ਕਿੰਨਾ ਕੁ ਜਾਂਦੀ ਹਾਂ। ਆਪਣੀ ਸੱਸ ਦੀ ਜ਼ਿੰਮੇਵਾਰੀ ਮੇਰੇ ਸਿਰ 'ਤੇ ਆ ਅਤੇ ਇਸ ਘਰ ਦੀ ਜ਼ਿੰਮੇਵਾਰੀ ਮੇਰੇ ਸਿਰ 'ਤੇ ਆ। ਮੇਰੇ ਤੋਂ ਤਾਂ ਕਿਤੇ ਜਾਇਆ ਹੀ ਨਹੀਂ ਜਾਂਦਾ। ਤੇਰੇ ਨਾਲ ਦੁੱਖ ਸੁੱਖ ਕਰਕੇ ਮੇਰਾ ਢਿੱਡ ਹੌਲਾ ਹੋ ਗਿਆ।
ਛਿੰਦਾ ਵੀ ਉਸ ਦੀ ਗੱਲ ਸਮਝ ਚੁੱਕਿਆ ਸੀ। ਹੁਣ ਛਿੰਦੇ ਅਤੇ ਮੇਰੀ ਸਹੇਲੀ ਦੇ ਵਿੱਚ ਗੱਲਾਂ-ਬਾਤਾਂ ਦਾ ਸਿਲਸਿਲਾ ਵਧ ਗਿਆ ਸੀ। ਦੋਨਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ ਸੀ ਅਤੇ ਸਾਰਾ ਦਿਨ ਉਹ ਇੱਕ ਦੂਜੇ ਨਾਲ ਗੱਲ ਕਰਨ ਦਾ ਬਹਾਨਾ ਲੱਭਦੇ ਰਹਿੰਦੇ। ਜਿਵੇਂ ਕਿ ਛਿੰਦਾ ਉਹਨਾਂ ਦੇ ਖੇਤ ਦਾ ਕੰਮ ਕਰਦਾ ਸੀ ਅਤੇ ਘਰ ਦੇ ਵੀ ਕੰਮ ਕਰਾਉਂਦਾ ਰਹਿੰਦਾ ਸੀ। ਆਂਢ-ਗੁਆਂਢ ਦੇ ਲੋਕੀਂ ਤਾਂ ਉਸਨੂੰ ਸ਼ੱਕ ਦੀ ਨਿਗਾਹ ਨਾਲ ਵੇਖਦੇ ਸੀ ਕਿ ਨਵੀਂ ਵਿਆਹੀ ਨੂੰਹ ਆ ਘਰੇ, ਬੇਗਾਨੇ ਮੁੰਡੇ ਦਾ ਆਉਣਾ ਠੀਕ ਨਹੀਂ। ਪਰ ਮੇਰੀ ਸਹੇਲੀ ਦੀ ਸੱਸ ਨੇ ਕਦੇ ਕੋਈ ਸ਼ੱਕ ਨਹੀਂ ਕੀਤਾ ਸੀ। ਕਹਿੰਦੇ ਨੇ ਕਿ ਜਦੋਂ ਬੰਦਾ ਜਵਾਨੀ ਦੇ ਸਿਖਰ 'ਤੇ ਹੁੰਦਾ ਹੈ ਤਾਂ ਉਸਨੂੰ ਕੁਝ ਵੀ ਗਲਤ ਨਹੀਂ ਲੱਗਦਾ। ਮੇਰੀ ਸਹੇਲੀ ਅਤੇ ਛਿੰਦੇ ਦੇ ਵਿਚਕਾਰ ਨਜ਼ਦੀਕੀਆਂ ਇੰਨੀਆਂ ਵਧ ਗਈਆਂ ਕਿ ਉਹ ਦੋਨੋਂ ਇੱਕ ਦੂਜੇ ਨੂੰ ਚੋਰੀ-ਚੋਰੀ ਮਿਲਦੇ। ਘਰ ਦੇ ਵਿੱਚ ਕੋਈ ਖਾਸ ਨਿਗਾਹ ਰੱਖਣ ਵਾਲਾ ਨਹੀਂ ਸੀ, ਇਸ ਲਈ ਉਹ ਜਦੋਂ ਵੀ ਦਿਲ ਕਰਦਾ ਇੱਕ ਦੂਜੇ ਦੇ ਨਜ਼ਦੀਕ ਆ ਜਾਂਦੇ। ਰਾਤ ਨੂੰ ਵੀ ਛਿੰਦਾ ਅਕਸਰ ਮੇਰੀ ਸਹੇਲੀ ਦੇ ਘਰ ਹੀ ਸੌਂ ਜਾਂਦਾ। ਇੱਕ ਦਿਨ ਛਿੰਦਾ ਹਵੇਲੀ ਵਿੱਚ ਪਸ਼ੂਆਂ ਦੀ ਸਾਂਭ-ਸੰਭਾਲ ਕਰ ਰਿਹਾ ਸੀ ਤਾਂ ਮੇਰੀ ਸਹੇਲੀ ਵੀ ਹਵੇਲੀ ਵਿੱਚ ਚਲੀ ਗਈ। ਉੱਥੇ ਜਾ ਕੇ ਉਹ ਉਸ ਨਾਲ ਗੱਲਾਂ-ਬਾਤਾਂ ਕਰਦੀ ਰਹੀ। ਗੱਲਾਂ-ਬਾਤਾਂ ਕਰਦੇ-ਕਰਦੇ ਛਿੰਦਾ ਮੇਰੀ ਸਹੇਲੀ ਦੇ ਕੋਲ ਆ ਕੇ ਖੜ੍ਹ ਗਿਆ ਅਤੇ ਉਸਨੇ ਉਹਦਾ ਹੱਥ ਫੜ ਕੇ ਚੁੰਮ ਲਿਆ। ਗੁਆਂਢੀਆਂ ਦੇ ਕਿਸੇ ਮੁੰਡੇ ਨੇ ਉਸਨੂੰ ਵੇਖ ਲਿਆ। ਉਹ ਚੁੱਪ-ਚਾਪ ਉੱਥੋਂ ਚਲਿਆ ਗਿਆ। ਉਸ ਮੁੰਡੇ ਨੇ ਗੱਲ ਆਪਣੇ ਘਰਵਾਲੀ ਕੋਲ ਕਰ ਦਿੱਤੀ ਤੇ ਉਸਦੀ ਘਰਵਾਲੀ ਨੇ ਆਪਣੀ ਸੱਸ ਕੋਲ। ਅੱਗੋਂ ਉਸਦੀ ਸੱਸ ਨੇ ਇਹ ਗੱਲ ਮੇਰੀ ਸਹੇਲੀ ਦੀ ਸੱਸ ਕੋਲ ਕਰ ਦਿੱਤੀ, ਕਿਉਂਕਿ ਉਹ ਉਹਨਾਂ ਦੀ ਗੁਆਂਢਣ ਸੀ। ਉਹ ਕਹਿੰਦੀ, "ਭੈਣੇ, ਵੈਸੇ ਤਾਂ ਮੈਨੂੰ ਇਹ ਗੱਲ ਨਹੀਂ ਕਰਨੀ ਚਾਹੀਦੀ, ਤੂੰ ਕਹੇਂਗੀ ਮੇਰੀ ਨੂੰਹ ਦੀਆਂ ਗੱਲਾਂ ਬਣਾਉਂਦੀ ਆਂ, ਪਰ ਆਂਢ-ਗੁਆਂਢ ਤਾਂ ਪਹਿਲਾਂ ਹੀ ਘੁਸਰ-ਮੁਸਰ ਕਰਦਾ ਸੀ। ਤੂੰ ਆਪਣੀ ਇੱਜ਼ਤ ਨੂੰ ਸੰਭਾਲ ਕੇ ਰੱਖ। ਤੇਰੀ ਨੂੰਹ ਤੇਰੇ ਘਰ ਦੀ ਇੱਜ਼ਤ ਆ, ਤੇਰੇ ਪੁੱਤ ਦੀ ਇੱਜ਼ਤ ਆ, ਪਰ ਤੂੰ ਬੇਗਾਨੇ ਮੁੰਡੇ ਨੂੰ ਘਰੇ ਰੱਖ ਕੇ ਗਲਤ ਕਰ ਰਹੀ ਆਂ। ਭਰ ਜਵਾਨੀ ਦੇ ਵਿੱਚ ਤੇਰੀ ਸੋਹਣੀ ਸੁਨੱਖੀ ਨੂੰਹ ਤੇਰੇ ਪੁੱਤ ਬਿਨਾਂ ਰਹਿੰਦੀ ਆ। ਲੋਕ ਜਿਹੜੀਆਂ ਗੱਲਾਂ ਕਰਦੇ ਸੀ, ਉਹ ਸੱਚ ਹੋਣ ਲੱਗੀਆਂ ਨੇ। ਮੇਰੇ ਪੁੱਤ ਨੇ ਤੇਰੀ ਨੂੰਹ ਤੇ ਛਿੰਦੇ ਨੂੰ ਹਵੇਲੀ ਦੇ ਵਿੱਚ ਇਕੱਠੇ ਦੇਖਿਆ ਹੈ।" ਤਾਂ ਮੇਰੀ ਸਹੇਲੀ ਦੀ ਸੱਸ ਕਹਿਣ ਲੱਗੀ, "ਮੈਨੂੰ ਪਤਾ ਹੀ ਆ, ਸਾਰਾ ਦਿਨ ਉਹ ਇਕੱਠੇ ਕੰਮ ਕਰਦੇ ਆ ਤੇ ਹਵੇਲੀ ਵਿੱਚ ਇਕੱਠੇ ਵੀ ਜਾਂਦੇ ਆ।" ਉਹ ਕਹਿੰਦੀ, "ਨਹੀਂ ਭੈਣੇ, ਮੈਂ ਤੈਨੂੰ ਕਹਿਣਾ ਨਹੀਂ ਚਾਹੁੰਦੀ। ਮੇਰੇ ਪੁੱਤ ਨੇ ਜਿਹੜੀ ਹਾਲਤ ਵਿੱਚ ਉਹਨਾਂ ਨੂੰ ਦੇਖਿਆ, ਮੈਂ ਬਸ ਤੈਨੂੰ ਦੱਸ ਨਹੀਂ ਸਕਦੀ।" ਇਹ ਗੱਲ ਸੁਣ ਕੇ ਮੇਰੀ ਸਹੇਲੀ ਦੀ ਸੱਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਹੁਣ ਸਿੱਧੇ ਤੌਰ 'ਤੇ ਉਹ ਆਪਣੀ ਨੂੰਹ ਨੂੰ ਪੁੱਛ ਵੀ ਨਹੀਂ ਸਕਦੀ ਸੀ। ਮੇਰੀ ਸਹੇਲੀ 'ਤੇ ਉਹਨੇ ਕੋਈ ਸ਼ੱਕ ਨਾ ਕੀਤਾ, ਪਰ ਉਸ ਤੋਂ ਬਾਅਦ ਉਸਨੇ ਮੇਰੀ ਸਹੇਲੀ ਅਤੇ ਛਿੰਦੇ 'ਤੇ ਨਿਗਾਹ ਰੱਖਣੀ ਸ਼ੁਰੂ ਕਰ ਦਿੱਤੀ। ਉਸਦੀ ਸੱਸ ਕਹਿੰਦੀ, "ਕੁੜੇ ਰਾਣੀ, ਮੇਰੀ ਗੱਲ ਸੁਣ, ਹੁਣ ਛਿੰਦੇ ਨੂੰ ਕਦੇ ਆਪਣੇ ਘਰੇ ਪੈਣ ਨੂੰ ਨਾ ਕਹੀਂ। ਦੇਖ ਪੁੱਤ, ਤੂੰ ਮੁਟਿਆਰ ਜਵਾਨ ਆ ਤੇ ਆਪਾਂ ਦੋਨੋਂ ਔਰਤਾਂ ਘਰੇ ਰਹਿਣੀਆਂ। ਬੰਦੇ ਦੀ ਨੀਤ ਕਦੋਂ ਵਿਗੜ ਜਾਵੇ, ਕੋਈ ਪਤਾ ਨਹੀਂ ਲੱਗਦਾ। ਇਸ ਕਰਕੇ ਤੂੰ ਅੱਜ ਤੋਂ ਬਾਅਦ ਕਦੇ ਵੀ ਆਪਣੇ ਘਰ ਸੌਣ ਲਈ ਨਾ ਕਹੀਂ।"
ਇਹ ਗੱਲ ਸੁਣ ਕੇ ਮੇਰੀ ਸਹੇਲੀ ਸੋਚਾਂ ਵਿੱਚ ਪੈ ਗਈ, ਕਿਉਂਕਿ ਮੇਰੀ ਸਹੇਲੀ ਜਿਹੜੀ ਛਿੰਦੇ ਬਿਨਾਂ ਇੱਕ ਪਲ ਵੀ ਨਹੀਂ ਰਹਿੰਦੀ ਸੀ, ਹੁਣ ਉਸ ਦੀ ਸੱਸ ਨੇ ਉਸ ਤੋਂ ਦੂਰ ਰਹਿਣ ਦਾ ਹੁਕਮ ਸੁਣਾ ਦਿੱਤਾ ਸੀ। ਹੁਣ ਉਸ ਦੀ ਸੱਸ ਨੇ ਪਸ਼ੂਆਂ ਵਾਸਤੇ ਵੀ ਇੱਕ ਮੁੰਡਾ ਅਲੱਗ ਤੋਂ ਰੱਖ ਲਿਆ ਸੀ ਅਤੇ ਛਿੰਦੇ ਨੂੰ ਕਹਿ ਦਿੱਤਾ ਸੀ ਕਿ ਤੂੰ ਖੇਤਾਂ ਦਾ ਕੰਮ ਹੀ ਕਰਿਆ ਕਰ, ਘਰ ਦੇ ਕੰਮ ਵਾਸਤੇ ਮੈਂ ਇੱਕ ਹੋਰ ਮੁੰਡਾ ਰੱਖ ਦਿੰਦੀ ਹਾਂ, ਜਿਹੜਾ ਕਿ ਹਵੇਲੀ ਵਿੱਚ ਹੀ ਰਹੇਗਾ ਅਤੇ ਉੱਥੇ ਹੀ ਕੰਮ ਕਰਿਆ ਕਰੇਗਾ। ਮੇਰੀ ਸਹੇਲੀ ਨੂੰ ਸਮਝ ਲੱਗ ਗਈ ਸੀ ਕਿ ਸ਼ਾਇਦ ਉਸ ਦੀ ਸੱਸ ਨੂੰ ਕੁਛ ਪਤਾ ਲੱਗ ਗਿਆ ਹੈ, ਪਰ ਉਹ ਸੋਚਦੀ ਕਿ ਜੇ ਮੇਰੀ ਸੱਸ ਨੂੰ ਪਤਾ ਲੱਗਿਆ ਹੁੰਦਾ ਤਾਂ ਉਹ ਇੰਨੇ ਪਿਆਰ ਨਾਲ ਤਾਂ ਗੱਲ ਨਾ ਕਰਦੀ। ਉਸ ਨੂੰ ਇੱਦਾਂ ਲੱਗਿਆ ਕਿ ਲੋਕਾਂ ਦੀਆਂ ਗੱਲਾਂ ਕਰਕੇ ਉਹ ਡਰ ਗਈ ਹੋਵੇਗੀ। ਉਹ ਛਿੰਦੇ ਨੂੰ ਕਹਿਣ ਲੱਗੀ, "ਛਿੰਦਿਆ, ਮੈਂ ਤੇਰੇ ਬਿਨਾਂ ਤਾਂ ਇੱਕ ਪਲ ਵੀ ਨਹੀਂ ਰਹਿ ਸਕਦੀ, ਪਰ ਬੀਜੀ ਤਾਂ ਹੁਣ ਤੈਨੂੰ ਘਰੇ ਆਉਣ ਤੋਂ ਵੀ ਮਨ੍ਹਾ ਕਰਦੀ ਆ।" ਛਿੰਦਾ ਕਹਿੰਦਾ, "ਭਾਬੀ, ਮੈਂ ਵੀ ਤੇਰੇ ਬਿਨਾਂ ਨਹੀਂ ਰਹਿ ਸਕਦਾ, ਹੁਣ ਆਪਾਂ ਕਿਵੇਂ ਮਿਲਾਂਗੇ?" ਤਾਂ ਰਾਣੀ ਕਹਿਣ ਲੱਗੀ, "ਛਿੰਦੇ, ਤੂੰ ਫਿਕਰ ਨਾ ਕਰ, ਤੈਨੂੰ ਮਿਲਣ ਦਾ ਮੈਂ ਕੋਈ ਨਾ ਕੋਈ ਹੱਲ ਤਾਂ ਕਰ ਹੀ ਲਵਾਂਗੀ। ਤੂੰ ਮੈਨੂੰ ਨੀਂਦ ਦੀਆਂ ਗੋਲੀਆਂ ਲਿਆ ਕੇ ਦੇ।" ਉਹ ਨੀਂਦ ਦੀਆਂ ਗੋਲੀਆਂ ਦੁੱਧ ਵਿੱਚ ਪਾ ਦਿੰਦੀ ਅਤੇ ਆਪਣੀ ਸੱਸ ਨੂੰ ਪਿਆ ਦਿੰਦੀ। ਛਿੰਦਾ ਰੋਜ਼ ਰਾਤ ਨੂੰ ਉਹਨਾਂ ਦੇ ਘਰ ਆਉਂਦਾ। ਕਹਿੰਦੇ ਨੇ ਕਿ ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ, ਇਹੋ ਜਿਹੀਆਂ ਗੱਲਾਂ ਕਦੇ ਲੁਕੀਆਂ ਨਹੀਂ ਰਹਿੰਦੀਆਂ। ਇੱਕ ਦਿਨ ਉਹਨਾਂ ਦੀ ਗੁਆਂਢਣ ਨੇ ਫਿਰ ਉਸ ਦੀ ਸੱਸ ਨੂੰ ਦੱਸ ਦਿੱਤਾ ਕਿ ਭੈਣੇ, ਤੂੰ ਕਿੱਥੇ ਸੌਂ ਜਾਂਦੀ ਆਂ, ਤੂੰ ਨਿਗਾਹ ਕਿਉਂ ਨਹੀਂ ਰੱਖਦੀ, ਛਿੰਦਾ ਰੋਜ਼ ਰਾਤ ਨੂੰ ਤੁਹਾਡੇ ਘਰ ਆਉਂਦਾ। ਇਹ ਗੱਲ ਸੁਣ ਕੇ ਰਾਣੀ ਦੀ ਸੱਸ ਨੂੰ ਬਹੁਤ ਗੁੱਸਾ ਆਇਆ। ਉਹ ਸੋਚਣ ਲੱਗੀ ਕਿ ਜਦੋਂ ਮੈਂ ਦੁੱਧ ਪੀ ਲੈਂਦੀ ਹਾਂ ਤਾਂ ਮੈਨੂੰ ਉਸ ਤੋਂ ਬਾਅਦ ਇੰਨੀ ਨੀਂਦ ਆਉਂਦੀ ਆ ਵੀ ਸਵੇਰ ਤੱਕ ਜਾਗ ਹੀ ਨਹੀਂ ਆਉਂਦੀ। ਉਸਨੇ ਸੋਚਿਆ ਕਿ ਅੱਜ ਰਾਤ ਨੂੰ ਮੈਂ ਦੁੱਧ ਨਹੀਂ ਪੀਵਾਂਗੀ। ਰਾਣੀ ਨੇ ਦੁੱਧ ਦਾ ਗਲਾਸ ਆਪਣੀ ਸੱਸ ਦੇ ਸਿਰਹਾਣੇ ਰੱਖ ਦਿੱਤਾ ਅਤੇ ਆਪ ਰਸੋਈ ਵਿੱਚ ਚਲੀ ਗਈ। ਉਸ ਦੀ ਸੱਸ ਨੇ ਦੁੱਧ ਪੀਣ ਦੀ ਬਜਾਏ ਡੋਲ੍ਹ ਦਿੱਤਾ ਅਤੇ ਗਲਾਸ ਖਾਲੀ ਕਰਕੇ ਸੈਟੀ 'ਤੇ ਹੀ ਰੱਖ ਦਿੱਤਾ। ਜਦੋਂ ਰਾਣੀ ਆਈ, ਗਲਾਸ ਖਾਲੀ ਵੇਖ ਕੇ ਉਹ ਬੇਫਿਕਰ ਹੋ ਗਈ। ਉਸ ਦੀ ਸੱਸ ਸੌਣ ਦਾ ਨਾਟਕ ਕਰਨ ਲੱਗੀ। ਰਾਣੀ ਸਾਰੇ ਘਰ ਦੇ ਕੰਮ ਨਿਬੇੜ ਕੇ ਆਪਣੀ ਸੱਸ ਕੋਲ ਆ ਕੇ ਪੈ ਗਈ। ਜਦੋਂ ਰਾਣੀ ਨੂੰ ਇਹ ਲੱਗਿਆ ਕਿ ਮੇਰੀ ਸੱਸ ਸੌਂ ਗਈ ਹੈ, ਤਾਂ ਉਹ ਦੱਬੇ ਪੈਰੀਂ ਉੱਠ ਕੇ ਕਮਰੇ 'ਚੋਂ ਬਾਹਰ ਆਈ ਅਤੇ ਦੂਸਰੇ ਕਮਰੇ ਵਿੱਚ ਛਿੰਦਾ ਉਸ ਦਾ ਇੰਤਜ਼ਾਰ ਕਰ ਰਿਹਾ ਸੀ। ਉਸਨੇ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰ ਲਿਆ। ਰਾਣੀ ਦੀ ਸੱਸ ਜਿਹੜੀ ਕਿ ਸੁੱਤੀ ਨਹੀਂ ਸੀ, ਅੱਧੇ ਘੰਟੇ ਬਾਅਦ ਉਹ ਉੱਠੀ ਅਤੇ ਜਾ ਕੇ ਉਸਨੇ ਆਪਣੀ ਨੂੰਹ ਨੂੰ ਆਵਾਜ਼ ਮਾਰੀ, "ਰਾਣੀ, ਕੁੜੇ ਰਾਣੀ, ਤੂੰ ਤਾਂ ਮੇਰੇ ਕੋਲ ਪਈ ਸੀ, ਤੂੰ ਕਿੱਥੇ ਆ, ਇੱਥੇ ਆ?" ਜਦੋਂ ਉਸਨੇ ਦਰਵਾਜ਼ਾ ਖੜਕਾਇਆ ਤਾਂ ਰਾਣੀ ਕਹਿਣ ਲੱਗੀ, "ਹਾਂ ਮੰਮੀ, ਮੈਨੂੰ ਉੱਧਰ ਨੀਂਦ ਨਹੀਂ ਆ ਰਹੀ ਸੀ, ਇਸ ਲਈ ਮੈਂ ਇੱਥੇ ਆ ਕੇ ਸੌਂ ਗਈ।" ਕਹਿੰਦੀ, "ਧੀਏ, ਮੇਰਾ ਤਾਂ ਬਲੱਡ ਜ਼ਿਆਦਾ ਵੱਧ ਗਿਆ ਹੈ, ਦਰਵਾਜ਼ਾ ਖੋਲ੍ਹੀਂ।" ਹੁਣ ਰਾਣੀ ਨੂੰ ਹੱਥਾਂ ਪੈਰਾਂ ਦੀ ਪੈ ਗਈ ਵੀ ਮੈਂ ਛਿੰਦੇ ਨੂੰ ਕਿੱਥੇ ਲੁਕੋਵਾਂ। ਫਿਰ ਵੀ ਉਸਨੇ ਛਿੰਦੇ ਨੂੰ ਗੇਟ ਦੇ ਉਹਲੇ ਲੁਕੋ ਕੇ ਦਰਵਾਜ਼ਾ ਖੋਲ੍ਹ ਦਿੱਤਾ ਅਤੇ ਘਬਰਾਈ ਹੋਈ ਨੇ ਦਰਵਾਜ਼ਾ ਖੋਲ੍ਹਿਆ। ਰਾਣੀ ਦੀ ਸੱਸ ਕਮਰੇ ਦੇ ਅੰਦਰ ਗਈ ਅਤੇ ਉਹਨੂੰ ਕਹਿਣ ਲੱਗੀ ਕਿ ਤੂੰ ਲਾਈਟ ਜਗਾ। ਉਹ ਕਹਿੰਦੀ, "ਨਹੀਂ ਮੰਮੀ, ਬਸ ਮੈਂ ਵੀ ਤੁਹਾਡੇ ਨਾਲ ਹੀ ਚੱਲਦੀ ਹਾਂ।" ਜਦੋਂ ਰਾਣੀ ਦਰਵਾਜ਼ਾ ਬੰਦ ਕਰਕੇ ਆਪਣੀ ਸੱਸ ਨਾਲ ਬਾਹਰ ਨਿਕਲਣ ਲੱਗੀ ਤਾਂ ਉਸ ਦੀ ਸੱਸ ਨੇ ਜ਼ੋਰ ਦੀ ਦਰਵਾਜ਼ਾ ਫੜ ਲਿਆ ਅਤੇ ਲਾਈਟ ਜਗਾ ਦਿੱਤੀ। ਆਸੇ-ਪਾਸੇ ਲੱਭਣ ਲੱਗੀ, ਕਿਉਂਕਿ ਉਸ ਦੀ ਸੱਸ ਨੂੰ ਪਤਾ ਸੀ ਕਿ ਕਮਰੇ ਵਿੱਚ ਕੋਈ ਹੈ। ਹੁਣ ਇੱਕ ਗੱਭਰੂ ਜਵਾਨ ਮੁੰਡਾ ਤਖਤੇ ਦੇ ਓਹਲੇ ਖੜ੍ਹਿਆ ਕਿਹੜਾ ਦਿਸੂਗਾ ਨਹੀਂ। ਤਾਂ ਛਿੰਦਾ ਉੱਥੇ ਖੜ੍ਹਾ ਰਾਣੀ ਦੀ ਸੱਸ ਨੇ ਵੇਖ ਲਿਆ।
ਰਾਣੀ ਦੀ ਸੱਸ ਨੇ ਆਪਣੀ ਨੂੰਹ ਨੂੰ ਕੁਝ ਨਾ ਕਿਹਾ ਤੇ ਛਿੰਦੇ ਨੂੰ ਬਾਂਹ ਫੜ ਕੇ ਘਰੋਂ ਬਾਹਰ ਕੱਢ ਦਿੱਤਾ। ਉਸ ਤੋਂ ਬਾਅਦ ਉਹ ਚੁੱਪਚਾਪ ਆਪਣੇ ਕਮਰੇ ਵਿੱਚ ਆ ਕੇ ਸੌਂ ਗਈ। ਰਾਣੀ ਬਹੁਤ ਸ਼ਰਮਿੰਦਾ ਹੋਈ, ਪਰ ਉਹ ਵੀ ਕੁਝ ਨਾ ਬੋਲੀ। ਦੋਨੋਂ ਜਾਣੀਆਂ ਕਮਰੇ ਵਿੱਚ ਆ ਕੇ ਪੈ ਗਈਆਂ। ਦੋਨਾਂ ਵਿੱਚੋਂ ਕੋਈ ਕੁਝ ਨਾ ਬੋਲੀ। ਅਗਲੀ ਸਵੇਰ ਰਾਣੀ ਉੱਠੀ ਨਾ, ਨਾ ਉਸਨੇ ਚਾਹ ਬਣਾਈ। ਉਸਦੀ ਸੱਸ ਨੇ ਰਾਣੀ ਨੂੰ ਕਿਹਾ, "ਰਾਣੀ, ਜਾ ਚਾਹ ਬਣਾ ਕੇ ਲਿਆ।" ਚਲੋ, ਰਾਣੀ ਆਪਣੀ ਸੱਸ ਦੇ ਕਹਿਣ 'ਤੇ ਰਸੋਈ ਵਿੱਚ ਗਈ ਅਤੇ ਚਾਹ ਬਣਾ ਲਿਆਈ। ਜਦੋਂ ਉਹ ਚਾਹ ਬਣਾ ਕੇ ਲਿਆਈ ਤਾਂ ਚਾਹ ਪੀ ਕੇ ਉਸਦੀ ਸੱਸ ਨੇ ਉਸ ਨੂੰ ਧੀਆਂ ਵਾਂਗੂ ਸਮਝਾਇਆ, "ਦੇਖ ਧੀਏ, ਮੈਂ ਤੇਰਾ ਦੁੱਖ ਚੰਗੀ ਤਰ੍ਹਾਂ ਸਮਝਦੀ ਹਾਂ। ਤੇਰੇ ਵਿਆਹ ਨੂੰ ਹਜੇ 2 ਮਹੀਨੇ ਹੋਏ ਸੀ ਕਿ ਮੇਰਾ ਪੁੱਤ ਬਾਹਰ ਚਲਿਆ ਗਿਆ। ਪਰ ਧੀਏ, ਤੂੰ ਸਾਡੀ ਇੱਜ਼ਤ ਬਾਰੇ ਤਾਂ ਸੋਚ। ਜੇ ਤੇਰੇ ਤੋਂ ਸੇਵਕ ਬਿਨਾਂ ਨਹੀਂ ਰਿਹਾ ਜਾਂਦਾ ਤਾਂ ਤੂੰ ਉਹਨੂੰ ਸਿੱਧਾ ਕਹਿ ਦੇ। ਮੈਂ ਸੇਵਕ ਨੂੰ ਇੱਧਰ ਸੱਦਦੀ ਆਂ, ਆਪਾਂ ਘੱਟ ਖਾ ਕੇ ਗੁਜ਼ਾਰਾ ਕਰ ਲਾਂਗੇ। ਪਰ ਧੀਏ, ਇੱਕ ਵਾਰੀ ਇੱਜ਼ਤ ਗਵਾਚੀ ਮੁੜ ਕੇ ਥਿਆਉਂਦੀ ਨਹੀਂ। ਤੈਨੂੰ ਨਹੀਂ ਪਤਾ ਲੋਕ ਕੀ ਕੀ ਗੱਲਾਂ ਕਰਦੇ ਨੇ। ਲੋਕਾਂ ਦੀ ਭਾਓ ਭਾਖਿਆ ਸੱਚ ਹੋ ਗਈ। ਜੇ ਤੂੰ ਮੇਰੇ ਘਰ ਦੀ ਇੱਜ਼ਤ ਆਂ, ਮੇਰੀ ਧੀ ਏਂ, ਤਾਂ ਛਿੰਦੇ ਨੂੰ ਭੁੱਲ ਜਾ। ਮੈਂ ਸੇਵਕ ਨੂੰ ਅੱਜ ਹੀ ਫੋਨ ਕਰਦੀ ਆਂ। ਮੈਂ ਕੋਈ ਗੱਲ ਕਿਸੇ ਕੋਲ ਨਹੀਂ ਕਰਦੀ। ਪਰ ਤੂੰ ਆਪਣੀ ਗਲਤੀ ਸੁਧਾਰ।" ਰਾਣੀ ਆਪਣੀ ਸੱਸ ਦੇ ਕੋਲ ਬੈਠ ਕੇ ਧਾਹਾਂ ਮਾਰ ਕੇ ਰੋਣ ਲੱਗੀ। ਉਸਦੀ ਸੱਸ ਨੇ ਰਾਣੀ ਨੂੰ ਗਲ ਨਾਲ ਲਾਇਆ ਅਤੇ ਕਿਹਾ ਕਿ ਜੋ ਕੁਝ ਵੀ ਹੋਇਆ ਤੂੰ ਉਸ ਨੂੰ ਭੁੱਲ ਜਾ, ਪਰ ਅੱਜ ਤੋਂ ਬਾਅਦ ਇਹ ਗਲਤੀ ਨਾ ਦੁਹਰਾਈਂ। ਰਾਣੀ ਨੇ ਹੱਥ ਜੋੜ ਕੇ ਆਪਣੀ ਸੱਸ ਤੋਂ ਮਾਫ਼ੀ ਮੰਗੀ। ਫਿਰ ਰਾਣੀ ਦੀ ਸੱਸ ਨੇ ਆਪਣੇ ਪੁੱਤ ਨੂੰ ਫੋਨ ਕੀਤਾ ਤੇ ਉਸ ਨੂੰ ਗੱਲੀਂ-ਗੱਲੀਂ ਕਿਹਾ, "ਦੇਖ ਪੁੱਤ, ਤੇਰੀ ਘਰਵਾਲੀ ਨਵੀਂ ਵਿਆਹੀ ਘਰ ਦੇ ਵਿੱਚ ਉਦਾਸ ਰਹਿੰਦੀ ਆ। ਜੇ ਤੂੰ ਚਾਹੁੰਨਾ ਕਿ ਤੇਰੀ ਵਿਆਹੁਤਾ ਜ਼ਿੰਦਗੀ ਵਧੀਆ ਰਹੇ ਤਾਂ ਤੂੰ ਪੈਸੇ ਦਾ ਲਾਲਚ ਛੱਡ ਕੇ ਇੱਥੇ ਆ ਜਾ। ਇੱਥੇ ਆ ਕੇ ਭਾਵੇਂ ਘੱਟ ਖਾ ਕੇ ਗੁਜ਼ਾਰਾ ਕਰ ਲਈਂ, ਪਰ ਆਪਣੀ ਸੋਹਣੀ ਸੁਨੱਖੀ ਘਰਵਾਲੀ ਨੂੰ ਇਕੱਲੀ ਨਾ ਛੱਡ ਕੇ ਜਾ। ਲੋਕ ਗੱਲਾਂ ਕਰਦੇ ਨੇ, ਛਿੰਦਾ ਘਰੇ ਕੰਮ ਕਰਦਾ। ਮੈਂ ਨਹੀਂ ਚਾਹੁੰਦੀ ਕਿ ਲੋਕ ਇਸ ਤਰ੍ਹਾਂ ਦੀਆਂ ਉਲਟੀਆਂ ਸਿੱਧੀਆਂ ਗੱਲਾਂ ਕਰਨ।" ਤਾਂ ਸੇਵਕ ਆਪਣੀ ਮਾਂ ਦੀ ਗੱਲ ਮੰਨ ਕੇ ਇੱਕ ਹਫ਼ਤੇ ਵਿੱਚ ਹੀ ਦੁਬਈ ਤੋਂ ਵਾਪਸ ਪੰਜਾਬ ਆ ਜਾਂਦਾ ਹੈ। ਰਾਣੀ ਆਪਣੇ ਘਰ ਵਾਲੇ ਨੂੰ ਘੁੱਟ ਕੇ ਮਿਲਦੀ ਹੈ, ਬਹੁਤ ਰੋਂਦੀ ਹੈ। ਪਰ ਰਾਣੀ ਦੀ ਸੱਸ ਨੇ ਸਾਰੀ ਗੱਲ ਮੌਕੇ 'ਤੇ ਸਾਂਭ ਲਈ ਅਤੇ ਉਸਨੇ ਆਪਣੇ ਪੁੱਤ ਨੂੰ ਕਿਹਾ ਕਿ ਅੱਜ ਤੋਂ ਬਾਅਦ ਤੂੰ ਕਦੇ ਵੀ ਰਾਣੀ ਨੂੰ ਇਕੱਲੀ ਛੱਡ ਕੇ ਨਹੀਂ ਜਾਏਂਗਾ। ਉਸਨੇ ਛਿੰਦੇ ਨੂੰ ਵੀ ਸਮਝਾ ਦਿੱਤਾ ਸੀ ਕਿ ਛਿੰਦਿਆ, ਦੇਖ, ਤੇਰੀ ਵੀ ਚੜ੍ਹਦੀ ਜਵਾਨੀ ਸੀ ਤੇ ਮੇਰੀ ਨੂੰਹ ਵੀ ਇਕੱਲੀ ਸੀ। ਜੋ ਕੁਝ ਹੋਇਆ ਇਸ ਨੂੰ ਇੱਥੇ ਹੀ ਮਿੱਟੀ ਵਿੱਚ ਦੱਬ ਦੇ। ਬਹੁਤੀਆਂ ਗਲਤੀਆਂ ਹੋ ਜਾਂਦੀਆਂ, ਪਰ ਜੇ ਉਹ ਗਲਤੀਆਂ ਨਾ ਦੁਹਰਾਈਆਂ ਜਾਣ ਤਾਂ ਉਹਨਾਂ 'ਤੇ ਪਰਦਾ ਪੈ ਜਾਂਦਾ। ਮੈਂ ਚੁੱਪ ਇਸ ਕਰਕੇ ਹਾਂ ਕਿਉਂਕਿ ਤੁਹਾਡੇ ਤੇ ਸਾਡੇ ਘਰ ਦੀ ਇੱਜ਼ਤ ਦਾ ਕੋਈ ਫਰਕ ਨਹੀਂ। ਤੂੰ ਅੱਜ ਤੋਂ ਬਾਅਦ ਮੇਰੀ ਨੂੰਹ ਨੂੰ ਭੁੱਲ ਜਾ। ਕਦੇ ਵੀ ਤੂੰ ਸਾਡੇ ਘਰ ਵੱਲ ਭੌਂ ਕੇ ਨਾ ਵੇਖੀਂ। ਅਤੇ ਛਿੰਦੇ ਨੇ ਵੀ ਰਾਣੀ ਦੀ ਸੱਸ ਨਾਲ ਵਾਅਦਾ ਕੀਤਾ ਕਿ ਇਹ ਗਲਤੀ ਅੱਜ ਤੋਂ ਬਾਅਦ ਨਹੀਂ ਹੋਵੇਗੀ। ਹਾਂਜੀ ਦੋਸਤੋ, ਭਰ ਜਵਾਨੀ ਦੇ ਵਿੱਚ ਇਕੱਲੀਆਂ ਰਹਿ ਜਾਂਦੀਆਂ ਔਰਤਾਂ ਦੇ ਪੈਰ ਅਕਸਰ ਥਿੜਕ ਜਾਂਦੇ ਨੇ। ਮੁੰਡਿਆਂ ਨੂੰ ਕਦੇ ਵੀ ਆਪਣੀਆਂ ਘਰਵਾਲੀਆਂ ਨੂੰ ਇਕੱਲੇ ਛੱਡ ਕੇ ਨਹੀਂ ਜਾਣਾ ਚਾਹੀਦਾ, ਖਾਸ ਕਰਕੇ ਉਹਨਾਂ ਹਾਲਾਤਾਂ ਵਿੱਚ ਜਦੋਂ ਨਵਾਂ-ਨਵਾਂ ਵਿਆਹ ਹੋਇਆ ਹੋਵੇ।
ਰਾਣੀ ਦੀ ਸੱਸ ਨੇ ਗੱਲ ਨੂੰ ਬੋਚ ਕੇ ਬਹੁਤ ਵਧੀਆ ਕੀਤਾ। ਤੁਹਾਨੂੰ ਰਾਣੀ ਦੀ ਸੱਸ ਦਾ ਫੈਸਲਾ ਕਿਵੇਂ ਲੱਗਿਆ? ਕੀ ਤੁਹਾਨੂੰ ਲੱਗਦਾ ਕਿ ਰਾਣੀ ਦੀ ਸੱਸ ਨੇ ਸਹੀ ਕੀਤਾ ਜਾਂ ਉਸਨੂੰ ਰਾਣੀ ਨੂੰ ਘਰੋਂ ਕੱਢ ਦੇਣਾ ਚਾਹੀਦਾ ਸੀ? ਕੀ ਨੇ ਤੁਹਾਡੇ ਵਿਚਾਰ, ਤੁਸੀਂ comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।